nabha ਦੇ ਸਬ ਤਹਿਸੀਲ ਭਾਦਸੋ ਵਿੱਚ ਵੈਲਫੇਅਰ ਸੁਸਾਇਟੀ nabha ਅਤੇ ਯੂਥ ਵੈਲਫੇਅਰ ਕਲੱਬ ਭਾਦਸੋ ਵਿੱਚ 10ਵਾਂ ਕਬੱਡੀ ਕੱਪ ਆਯੋਜਿਤ ਕੀਤਾ ਗਿਆ, ਜਿਸ ਵਿੱਚ ਪੂਰਵ ਕੇਂਦਰੀ ਰਾਜ ਮੰਤਰੀ ਮਹਾਰਾਣੀ parneet kour ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਅਤੇ ਟੂਰਨਾਮੈਂਟ ਦੇ ਆਯੋਜਕਾਂ ਨੂੰ ਵਧਾਈ ਦਿੱਤੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਕਹਿਣ ਤੇ ਕਿ ਕੈਪਟਨ ਅਮਰਿੰਦਰ ਸਿੰਘ ਦੇ ਪੂਰਵਜਾਂ ਤੇ ਅਹਿਮਦ ਸ਼ਾਹ ਅਬਦਾਲੀ ਦੀ ਮਦਦ ਕੀਤੀ ਸੀ, ਜਿਸ ਕਰਕੇ ਉਹਨਾਂ ਨੂੰ ਪਟਿਆਲਾ ਰਿਆਸਤ ਮਿਲੀ। ਇਸ ਬਾਰੇ ਬੋਲਦਿਆਂ parneet kour ਨੇ ਕਿਹਾ ਕਿ ਜਦੋਂ ਸਾਰਾ ਪੰਜਾਬ ਮੁਸੀਬਤਾਂ ਨਾਲ ਜੂਝ ਰਿਹਾ ਹੈ ਤਾਂ ਮੁੱਖ ਮੰਤਰੀ ਵੱਲੋਂ ਅਜਿਹੇ ਬਿਆਨ ਦੇਣਾ ਗਲਤ ਹੈ। ਇਹ ਬਹੁਤ ਹੀ ਹਲਕੀ ਰਾਜਨੀਤੀ ਹੈ। ਮੈਨੂੰ ਅਤੇ ਮੇਰੇ ਪਰਿਵਾਰ ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ।
ਇਹ ਮੈਨੂੰ ਬੜੀ ਖੁਸ਼ੀ ਹੋਈ ਹੈ। ਇਹ ਤੀਜੇ ਜਾਂ ਚੌਥੇ ਸਾਲ ਆ ਰਹੀ ਹਾਂ।
ਹਾਂਜੀ, ਲਗਾਤਾਰ ਤੁਸੀਂ ਚੌਥੇ ਸਾਲ ਆ ਰਹੇ ਹੋ।
ਲਗਾਤਾਰ ਕਬੱਡੀ ਕਲੱਬ 'ਚ ਜੋ ਇਹ ਭਾਦਸੋ ਯੂਥ ਕਲੱਬ ਹੈਗਾ ਹੈ ਤੇ ਵੈਲਫੇਅਰ ਜਿਹੜਾ ਕਲੱਬ ਹੈਗਾ ਇਹਨਾਂ ਦਾ, ਉਹ ਹਰ ਸਾਲ ਇਹ ਕਬੱਡੀ ਟੂਰਨਾਮੈਂਟ ਕਰਵਾਉਂਦੇ ਨੇ ਔਰ ਇਹਦੇ ਨਾਲ ਜਿਹੜੇ ਸਾਡੇ ਇੱਥੋਂ ਦੇ ਯੁਵਾ ਨੇ, ਉਹਨਾਂ ਨੂੰ ਬਹੁਤ ਇੱਕ ਇੰਸਪੀਰੇਸ਼ਨ ਮਿਲਦੀ ਹੈ ਕਿ ਖੇਡਾਂ ਵੱਲ ਜਾਈਏ, ਨਸ਼ਿਆਂ ਤੋਂ ਹਟੀਏ। ਔਰ ਮੈਂ ਵਧਾਈ ਦਿੰਦੀ ਹਾਂ ਬਿੱਟੂ ਜੀ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਲਗਾਤਾਰ ਕੀਤਾ ਹੈ ਔਰ ਜਿਹੜੇ ਖੇਡ ਦਾ ਅਹਿਮੀਅਤ ਹੈ ਖੇਡ ਦੀ, ਉਹਨੂੰ ਅੱਗੇ ਵਧਾਇਆ ਹੈ।
ਝੋਨੇ ਦੀ ਫਸਲ ਨੂੰ ਬੌਨਾ ਰੋਗ ਜਿਹੜਾ ਹੈਗਾ ਕਾਫੀ ਹੱਦ ਤੱਕ ਕਿਸਾਨਾਂ ਨੂੰ ਮਾਰ ਕਰ ਰਿਹਾ, ਕਾਫੀ ਫਸਲਾਂ ਖਰਾਬ ਹੋ ਗਈਆਂ। ਜੋ ਅੱਜ ਸਿਹਤ ਮੰਤਰੀ ਨੇ, ਉਹ ਕਹਿੰਦੇ ਹਰ ਮੁਆਵਜ਼ਾ ਦੇਵਾਂਗੇ, ਕਿਸ ਤਰ੍ਹਾਂ ਦੇ ਸਿਹਤ ਮੰਤਰੀ ਇੱਥੇ ਆਏ ਸੀ?
ਸਿਹਤ ਮੰਤਰੀ ਮੇਰੇ ਖਿਆਲ 'ਚ ਕੱਲ੍ਹ ਲਚਕਾਣੀ ਵਗੈਰਾ ਵੀ ਗਏ ਹੋਏ ਥੀ, ਲੰਗ ਲਚਕਾਣੀ ਸਾਰੇ ਕਿਤੇ। ਦੇਖੋ, ਉਹਨਾਂ ਨੂੰ ਦੇਣਾ ਚਾਹੀਦਾ, ਸੂਬੇ ਦੀ ਇਹ ਜ਼ਿੰਮੇਵਾਰੀ ਹੈ, ਸੂਬੇ ਦਾ ਕੰਮ ਹੈ। ਪਰ ਮੈਂ ਧੰਨਵਾਦ ਅੱਜ ਕਰਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਇੱਕ ਦੌਰੇ ਦੇ ਬਾਅਦ 25 ਆਪਣੇ ਰਾਜ ਮੰਤਰੀ ਪੂਰੀ ਸਟੇਟ ਦੇ ਜਿੱਥੇ ਜਿੱਥੇ ਹੜ੍ਹ ਤੋਂ ਮਾਰੇ ਹੋਏ ਨੇ, ਉੱਥੇ ਭੇਜੇ। ਸਾਡਾ ਵੀ ਅੱਜ ਮੈਂ 4 ਦਿਨਾਂ ਲਈ, 2 ਦਿਨਾਂ ਲਈ ਜੋ ਯੁਵਾ ਔਰ ਖੇਡ ਮੰਤਰੀ ਸੀ ਰਕਸ਼ਾ ਜੀ ਖਾਡਸੇ ਜੀ, ਉਹ ਆਏ ਸੀ। ਉਹਨਾਂ ਨਾਲ ਪੂਰਾ ਮੈंने ਦੌਰਾ ਕੀਤਾ ਔਰ ਜਿਹੜੇ ਪਿੰਡ ਰਹਿ ਗਏ ਸੀ, ਕੱਲ੍ਹ ਔਰ ਅੱਜ ਨਰਸੋਚ ਜੀ ਆਏ ਹੋਏ ਨੇ, ਨਰੇਨ ਨਰਸੋਚ ਜੀ ਸਾਡੇ ਹਲਕਾ ਇੰਚਾਰਜ ਸ਼ੁਤਰਾਣੇ ਦੇ। ਕੱਲ੍ਹ ਸਾਰਾ ਦਿਨ ਇਹਨਾਂ ਨਾਲ ਫਿਰੇ, ਜਿੱਥੇ ਉੱਥੇ ਦੀਆਂ ਪ੍ਰੋਬਲਮਸ ਦੇਖੀਆਂ ਔਰ ਅੱਜ ਸਾਰਾ ਦਿਨ ਅਸੀਂ ਸਨੌਰ ਹਲਕੇ 'ਚ ਫਿਰੇ ਹਾਂ ਔਰ ਪੱਕੇ ਤੌਰ ਦੇ ਉੱਤੇ ਦੋ ਬਹੁਤ ਵਧੀਆ ਸਮਝ ਲਓ ਸਾਡੇ ਰਾਜਦੂਤ ਬਣ ਕੇ ਪ੍ਰਧਾਨ ਮੰਤਰੀ ਕਨੀ ਜਾਣਗੇ ਦੋਨੋਂ ਮਿਨਿਸਟਰ, ਕਿ ਇੱਕ ਇੱਕ ਵਾਰੀ ਹੱਲ ਕੱਢਣ।
ਜੋ ਤਾਂ ਇੱਕ ਦੇਣਗੇ ਮੁਆਵਜ਼ਾ, ਜੋ ਹੋਊਗਾ ਉਹ ਤਾਂ ਕਰਨਗੇ, ਪਰ ਇੱਕ ਘੱਗਰ ਦਾ ਟਾਂਗਰੀ ਮਾਰਕੰਡੇ ਦਾ ਇੱਕ ਪੱਕਾ ਹੱਲ ਕਰਕੇ ਦੋਨਾਂ ਨੇ ਕਿਹਾ ਕਿ ਉਹ ਬੈਠਣਗੇ ਸੈਂਟਰਲ ਵਾਟਰ ਕਮਿਸ਼ਨ ਦੇ ਵਿੱਚ ਔਰ ਸਾਨੂੰ ਪੂਰੀ ਆਸ ਹੈ ਕਿ ਇਹਦਾ ਇੱਕ ਵਾਰੀ ਪੱਕਾ ਹੱਲ ਨਿਕਲੇ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਮੋਦੀ ਜੀ ਨੇ ਦੇਖਿਆ ਜੋ ਇੱਕਦਮ ਉਹਨਾਂ ਨੇ ਅਨਾਉਂਸ ਕੀਤਾ, ਇਹ ਵੀ ਗੱਲ ਅੱਗੇ ਆਈ ਹੈ, ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਹੋਰ ਲੋੜ ਪਊਗੀ ਉਹ ਅਸੀਂ ਕਰਾਂਗੇ। ਔਰ ਇਹ ਸਾਬਤ ਹੋ ਗਿਆ ਜਦ ਉਹਨਾਂ ਨੇ ਹਿਮਾਚਲ ਔਰ ਪੰਜਾਬ ਨੂੰ ਇੱਕ disaster state, flood disaster hit flood state ਕਹਿਤਾ, ਤਾਂ ਵੱਧ ਤੋਂ ਵੱਧ ਮਦਦ ਹੋਰ ਆਊਗੀ। ਉਹ ਤਾਂ ਉਸ ਦਿਨ ਆਏ ਸੀ ਤਾਂ ਉਹਨਾਂ ਨੇ ਕੁਝ ਦੇ ਕੇ ਜਾਣਾ ਸੀ।
ਇੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਨਿੱਜੀ ਚੈਨਲ ਤੇ ਟਿੱਪਣੀ ਕੀਤੀ ਆ ਕਿ ਕੈਪਟਨ ਅਮਰਿੰਦਰ ਦੇ ਜਿਹੜੇ ਵੱਡ ਵਡੇਰੇ ਸੀਗੇ, ਅਹਿਮਦ ਸ਼ਾਹ ਅਬਦਾਲੀ ਦੀ ਮਦਦ ਕੀਤੀ ਸੀ ਉਹਨਾਂ ਨੇ, ਤਾਂ ਹੀ ਇਹਨਾਂ ਨੂੰ ਪਟਿਆਲਾ ਰਿਆਸਤ ਆ ਜਿਹੜੀ ਖੈਰਾਤ 'ਚ ਮਿਲੀ ਸੀ।
ਕਿ ਇਹ ਜਿਹੀ ਹਲਕੀ ਗੱਲ ਕਰਨੀ ਜਦ ਸਾਰਾ ਪੰਜਾਬ ਮਰ ਰਿਹਾ ਫਲੱਡਾਂ ਦੇ ਵਿੱਚ, ਤਾਂ ਇਹਨਾਂ ਨੂੰ ਹੋਰ ਕੁਝ ਸੁੱਝਿਆ ਨਹੀਂ। ਔਰ ਇਸ ਦਾ ਜਵਾਬ ਮੈਂ ਇਹ ਦੇਣਾ ਚਾਹੁੰਦੀ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਨਾ ਸਾਡੇ ਪਰਿਵਾਰ ਨੂੰ ਪੈਂਦਾ, ਕਿਉਂਕਿ ਜਿਸ ਪਰਿਵਾਰ ਨੂੰ ਗੁਰੂ ਦਸਵੇਂ ਪਾਤਸ਼ਾਹ ਦੀ ਔਰ ਛੇਵੇਂ ਪਾਤਸ਼ਾਹ ਦੀ ਮਿਹਰ ਹੋਈ ਹੋਏ, ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਸਾਨੂੰ ਕਿਸੇ ਦੀ ਕੋਈ ਟਿੱਪਣੀ ਦੀ ਕੋਈ ਫਰਕ ਪੈਂਦਾ। ਕਹਿੰਦੇ ਸੀ ਕਿ ਝੰਡਾ ਲਹਿਰਾ ਰਿਹਾ ਅਹਿਮਦ ਸ਼ਾਹ ਅਬਦਾਲੀ ਦਾ ਮੋਤੀ ਬਾਗ ਪੈਲੇਸ ਦੇ ਵਿੱਚ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ, ਮਾਨ ਸਾਹਿਬ, ਫੈਕਟ ਆਪਣੇ ਦੇਖ ਲਿਆ ਕਰੋ, ਕੋਈ ਉੱਥੇ ਝੰਡਾ ਹੈ ਨਹੀਂ। ਝੰਡਾ ਹੈ ਉਹ ਵੀ ਜਿਹੜਾ ਨਿਸ਼ਾਨ ਸਾਹਿਬ ਦਸਵੇਂ ਪਾਤਸ਼ਾਹ ਦਾ ਸੀ, ਜਿਹੜਾ ਉਹਨਾਂ ਨੇ ਆਪ ਭੇਜਿਆ ਇੱਕ ਹੁਕਮਨਾਮਾ ਲਿਖ ਕੇ, ਤੇਰਾ ਘਰ ਮੇਰਾ ਅਸਹਿ, ਔਰ ਜਿਨ੍ਹਾਂ ਨੇ ਵਰ ਦਿੱਤਾ, ਜਿਨ੍ਹਾਂ ਦੀ ਬਦੌਲਤ ਘਰ ਬਸ ਰਿਹਾ, ਉਹ ਨਿਸ਼ਾਨ ਸਾਹਿਬ ਜ਼ਰੂਰ ਹੈਗਾ। ਸਭ ਤੋਂ ਉੱਪਰ ਮੋਤੀ ਬਾਗ ਦੇ ਗੁਰਦੁਆਰੇ ਦੇ ਵਿੱਚ ਸਾਡੇ ਸਭ ਤੋਂ ਉੱਪਰ ਘਰ ਦੇ ਉੱਪਰ ਇੱਕ ਕਮਰਾ ਹੈ ਜਿੱਥੇ ਗੁਰਦੁਆਰਾ ਗ੍ਰੰਥ ਸਾਹਿਬ ਨੇ, ਸ਼ਸਤਰ ਨੇ ਔਰ ਉਹ ਨਿਸ਼ਾਨ ਸਾਹਿਬ ਨੇ, ਉਹ ਜ਼ਰੂਰ ਝੂਲ ਰਹੇ ਨੇ।
ਇਸ ਤਰ੍ਹਾਂ ਨਿੱਜੀ ਟਿੱਪਣੀ ਕਿਸ ਤਰ੍ਹਾਂ ਵਾਜਬ ਸਮਝਦੇ ਹੋ?
ਦੇਖੋ, ਇਹਦੇ ਉੱਤੇ ਮੈਂ ਨਹੀਂ ਕਹਿਣਾ ਚਾਹੁੰਦੀ ਕੁਝ। ਮੈਂ ਇੰਨਾ ਸਮਝਦੀ ਹਾਂ ਕਿ ਪਹਿਲੇ ਆਪਣੀ ਜ਼ਿੰਮੇਵਾਰੀ ਸਾਂਭੋ ਸਾਰੇ ਜਣੇ, ਜੋ ਲੋਕਾਂ ਦੀ ਪੀੜਾ ਉਹਨਾਂ ਨੂੰ ਸਮਝੋ ਔਰ ਇਹ ਫਾਲਤੂ ਗੱਲਾਂ ਨੂੰ ਬੰਦ ਕਰੋ।
10 ਸਾਲ ਹੋ ਗਏ ਜੀ ਸਾਨੂੰ ਕਬੱਡੀ ਕੱਪ ਕਰਵਾਉਂਦੇ ਨੂੰ। ਮਹਾਰਾਣੀ parneet kour ਜੀ, ਵਿਦੇਸ਼ ਰਾਜ ਮੰਤਰੀ, ਭਾਰਤ ਸਰਕਾਰ ਸਾਡੇ ਦਰਮਿਆਨ ਪਹੁੰਚੇ ਆ। ਸੋ ਬਹੁਤ ਹੀ ਮਾਣ ਵਾਲੀ ਗੱਲ ਹੈ ਸਾਡੇ ਦੇ ਲਈ ਤੇ ਸਾਡੇ ਪੰਜਾਬ ਦਾ ਮਾਣ ਨੇ, ਸਾਨੂੰ ਬੜੀ ਖੁਸ਼ੀ ਹੈ ਤੇ ਅਸੀਂ ਅੱਜ ਦੇ ਇਸ ਖੇਡ ਮੇਲੇ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਇਸ ਦੇ ਨਾਲ ਹੀ ਨੌਜਵਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਪਿੰਡਾਂ ਦੇ ਵਿੱਚ ਖੇਡ ਮੇਲੇ ਕਰਵਾਉਣੇ ਚਾਹੀਦੇ ਆ ਤਾਂ ਜੋ ਆਪਾਂ ਨਸ਼ਿਆਂ ਤੋਂ ਪੰਜਾਬ ਦੀ ਜਿਹੜੀ ਜਵਾਨੀ ਉਸ ਨੂੰ ਬਚਾ ਸਕੀਏ।
ਇਹ ਕਿਵੇਂ ਮਨ ਚ ਆਇਆ ਕਿ ਜਿਹੜਾ ਹੈਗਾ ਇਹ ਤੁਸੀਂ ਉਦਮ ਚੱਕ ਰਹੇ ਹੋ ਲਗਾਤਾਰ?
ਪਿਛਲੇ 10 ਸਾਲਾਂ ਤੋਂ ਕਰ ਰਹੇ ਹਾਂ ਜੀ। ਬਹੁਤ ਵਧੀਆ ਸਾਡੀ ਟੀਮ ਬਣੀ ਹੋਈ ਹੈ ਤੇ ਸਾਰੇ ਮੁੰਡੇ ਰਲ ਕੇ ਮਿਹਨਤ ਕਰਕੇ, ਇਕੱਲਾ ਵਰਿੰਦਰ ਬਿੱਟੂ ਨਹੀਂ ਕਰਾਉਂਦਾ, ਇਹ ਵੈਲਫੇਅਰ ਸੁਸਾਇਟੀ nabha ਵੱਲੋਂ ਕਰਵਾਇਆ ਜਾਂਦਾ ਹੈ। ਸਭ ਦਾ ਤਿਲ ਫੁੱਲ ਇਹਦੇ ਵਿੱਚ ਪਿਆ ਹੁੰਦਾ ਹੈ। ਬਹੁਤ ਵੱਡਾ ਕਬੱਡੀ ਕੱਪ ਹੁੰਦਾ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪੁੱਜੇ ਹੋਏ ਆ, ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਖੁਸ਼ੀ ਦਾ ਮਾਹੌਲ ਹੈ।
ਸੇਧ ਵੀ ਮਿਲਦੀ ਹੈ ਨੌਜਵਾਨ ਨੂੰ।
ਹਾਂਜੀ, ਬਿਲਕੁਲ, ਨੌਜਵਾਨਾਂ ਨੂੰ ਸੇਧ ਮਿਲਦੀ ਹੈ ਤੇ ਨੌਜਵਾਨ ਭਰਾਵਾਂ ਦੇ ਵਿੱਚ ਜੋਸ਼ ਆਉਂਦਾ।
ਇਨਾਮ ਕੀ ਕੀ ਰੱਖੇ ਗਏ ਨੇ?
ਪਹਿਲਾ ਪ੍ਰਾਈਜ਼ 61,000 ਹੈ ਜੀ, ਦੂਜਾ ਪ੍ਰਾਈਜ਼ 41,000 ਹੈ, ਬੈਸਟ ਰੇਡਰ ਤੇ ਜਾਫੀ ਨੂੰ 11 11,000 ਤੇ ਜਿਹੜੇ ਨਵੇਂ ਮੁੰਡੇ ਕਬੱਡੀ ਖੇਡਦੇ ਆ ਉਹਨਾਂ ਨੂੰ 15,000, 11,000 ਅਸੀਂ ਜਿਹੜੇ ਇਨਾਮ ਨੇ ਉਹ ਦੇ ਰਹੇ ਹਾਂ।
ਇਹਦੇ ਨਾਲ ਹੌਸਲਾ ਵੀ ਵੱਧਦਾ?
ਬਿਲਕੁਲ, ਹੌਸਲਾ ਵੱਧਦਾ ਜੀ, ਬਹੁਤ ਹੌਸਲਾ ਵੱਧਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦੋਰਾਹੇ ਕੋਲ ਤੋਂ, ਮੈਂ ਦੁੱਦਾ ਪਿੰਡ ਆ ਜੀ ਮੇਰਾ, ਮੈਂ ਉੱਥੋਂ ਆਇਆ। ਸਾਡੀ ਟੀਮ, ਮੈਂ ਲੋਪੋ ਦੀ ਟੀਮ ਆ ਸਾਡੀ ਜੀ।
ਕਿੰਨੇ ਸਾਲ ਤੋਂ ਕਬੱਡੀ ਖੇਡ ਰਹੇ ਹੋ?
ਤਕਰੀਬਨ ਮੈਂ 15 ਸਾਲ ਤੋਂ ਕਬੱਡੀ ਖੇਡਦਾ ਜੀ।
ਜਿਵੇਂ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਗਰਕ, ਤੁਸੀਂ ਕਬੱਡੀ ਖੇਡਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੇ ਇਹ ਗੇਮ ਵਧੀਆ ਜੀ, ਇੱਧਰ ਆਉਣਾ ਚਾਹੀਦਾ ਵੱਧ ਤੋਂ ਵੱਧ ਨੌਜਵਾਨਾਂ ਨੂੰ ਜੀ। ਇਹਦੇ ਵਿੱਚ ਬਹੁਤ ਫਿਊਚਰ ਹੈ ਜੀ। ਬਾਹਰ ਦੇ ਟੂਰ ਹੈ, ਸਾਰਾ ਪੈਸਾ ਹੁਣ ਤਾਂ ਬਹੁਤ ਹੋ ਗਿਆ ਜੀ ਕਬੱਡੀ ਦੇ ਵਿੱਚ। ਸਭ ਕੁਝ ਛੱਡ ਕੇ ਜੀ ਇੱਧਰ ਆਓ ਤੇ ਨਾਲੇ ਸਿਹਤ ਵਧੀਆ ਜੀ, ਨਾਲੇ ਆਪਦੀ ਗੇਮ ਸਾਰਾ ਬਾਹਰ ਵੀ ਜਾਂਦੇ ਆ, ਪੈਸੇ ਮਿਲਦੇ ਆ ਜੀ ਇਹਦੇ।
ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਨੌਜਵਾਨੀ ਨੂੰ ਜਿਹੜੀ ਨਸ਼ਿਆਂ ਦੇ ਵਿੱਚ ਗਰਕ?
ਮੈਂ ਤਾਂ ਇਹੀ ਰਿਕੁਐਸਟ ਆ ਜੀ ਸਾਰਿਆਂ ਨੂੰ ਵੀ ਸਭ ਕੁਝ ਛੱਡ ਕੇ ਗਰਾਊਂਡਾਂ ਵਿੱਚ ਆਓ ਜੀ, ਦੇਸੀ ਖੁਰਾਕਾਂ ਜੀ, ਦੁੱਧ ਘਿਓ ਜੀ, ਸਭ ਕੁਝ ਦਹੀਂ ਉਹ ਖਾਓ ਜੀ, ਸਿਹਤ ਵਧੀਆ ਬਣਾਓ। ਸਿਹਤ ਵਧੀਆ ਬਣੂ, ਇੱਕ ਤਾਂ ਤੰਦਰੁਸਤ ਰਵਾਂਗੇ, ਨੰਬਰ 2 ਤੇ ਆਪਾਂ ਗੇਮ ਕਰਾਂਗੇ, ਪੈਸੇ ਮਿਲਣਗੇ, ਨਾਮ ਹੋਊਗਾ ਜੀ ਇਹਦਾ।